ਅੱਜ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਮੋਰਿੰਡੇ ਦੇ ਵਿੱਚ, ਕਿਆ ਕਹਿਣਾ ਚਾਹੁੰਦੇ ਹੋ ਵਕੀਲ ਸਾਹਿਬ?
ਦੇਖੋ, ਪਹਿਲਾਂ ਤਾਂ ਬਾਬਾ ਸਾਹਿਬ ਦੇ 134ਵੇਂ ਜਨਮ ਦਿਵਸ ਤੇ ਪੂਰੇ ਭਾਰਤ ਵਿੱਚ ਵਸਦੇ, ਪੂਰੇ ਦੁਨੀਆ ਦੇ ਵਿੱਚ ਵਸਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਸਾਡੀ ਇੱਕ ਸੰਵਿਧਾਨ ਬਚਾਓ ਸੰਘਰਸ਼ ਕਮੇਟੀ ਬਣੀ ਹੋਈ ਹੈ, ਜਿਹਦੇ ਵਿੱਚ ਮੈਂ ਵੀ ਕਾਨੂੰਨੀ ਸਲਾਹਕਾਰ ਹਾਂ ਤੇ ਪ੍ਰੈਸ ਸਕੱਤਰ ਮੈਨੂੰ ਰੱਖਿਆ ਹੋਇਆ ਹੈ। 14 ਤਰੀਕ ਨੂੰ ਅਲੱਗ ਅਲੱਗ ਨਾਲ ਦੇ ਪਿੰਡਾਂ ਦੇ ਵਿੱਚ ਮਨਾਇਆ ਗਿਆ ਤੇ ਅਸੀਂ ਅੱਜ 19 ਤਰੀਕ ਨੂੰ ਸਮਾਗਮ ਤਾਂ ਕਰਿਆ ਕਿਉਂਕਿ ਬਹੁਤ ਜਗ੍ਹਾ ਉੱਤੇ ਸਮਾਗਮ ਸੀ। ਬਾਬਾ ਸਾਹਿਬ ਦੀ ਜੇ ਗੱਲ ਕਰੀਏ, ਬਾਬਾ ਸਾਹਿਬ ਨੇ ਉਸ ਸਮੇਂ ਸੰਘਰਸ਼ ਕੀਤਾ ਜਦੋਂ ਸਾਡੇ ਬਹੁਤ ਦਬੇ ਕੁਚਲੇ ਤੇ ਪਛੜੇ ਲੋਕ, ਜਿਨ੍ਹਾਂ ਨੂੰ ਜ਼ਮੀਨ ਤੇ ਪੜ੍ਹਾਈ ਤੇ ਜੋ ਅੱਜ ਅਸੀਂ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਹਾਂ, ਉਹਨਾਂ ਦੀ ਬਦੌਲਤ ਆ। ਉਹਨਾਂ ਦਾ ਇੱਕ ਬਹੁਤ ਵਧੀਆ ਉਹਨਾਂ ਨੇ ਸੰਦੇਸ਼ ਦਿੱਤਾ ਸੀਗਾ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਹ ਮੇਰੇ ਸਮਾਜ ਦੇ ਲੋਕੋ, ਉੱਠੋ, ਸਮਾਜ ਦੇ ਲੋਕੋ ਉੱਠੋ, ਲੜੋ।
ਭੈਣ ਨਿਰਮਤਾ ਅਤੇ ਭਰਾ ਕਮਲਜੀਤ ਸਿੰਘ ਨਾਲ ਹਾਜ਼ਰ ਸਨ। punjab news 7 ਰਿਪੋਰਟ ਸੋਨੀ ਸਾਗੀ।
ਜੇ ਲੜ ਨਹੀਂ ਸਕਦੇ ਤਾਂ ਕੁਝ ਬੋਲੋ, ਜੇਕਰ ਤੁਸੀਂ ਬੋਲ ਨਹੀਂ ਸਕਦੇ ਤਾਂ ਕੁਝ ਲਿਖੋ, ਜੇਕਰ ਤੁਸੀਂ ਲਿਖ ਨਹੀਂ ਸਕਦੇ ਤਾਂ ਸਾਥ ਦਿਓ। ਤੇ ਉਹ ਕਹਿੰਦੇ ਜੇਕਰ ਤੁਸੀਂ ਸਾਥ ਵੀ ਨਹੀਂ ਦੇ ਸਕਦੇ ਤਾਂ ਜੋ ਲੋਕ ਜਿਵੇਂ ਇੱਥੇ ਆ ਸੰਘਰਸ਼ ਕਮੇਟੀ ਸਾਡੀ ਬਣੀ ਹੋਈ ਆ, ਕੰਮ ਕਰ ਰਹੀ ਆ, ਤਾਂ ਉਹਨਾਂ ਜਿਹੜੇ ਲੋਕਾਂ ਦੇ ਜਿਹੜੇ ਤੁਸੀਂ ਲੱਤਾਂ ਨਾ ਖਿੱਚੋ, ਜੋ ਤੁਹਾਡੇ ਹਿੱਸੇ ਦੀ ਲੜਾਈ ਲੜ ਕੇ ਵੀ ਤੁਹਾਡੇ ਆਪਣੇ ਸਮਾਜ ਨੂੰ ਉੱਪਰ ਚੱਕ ਰਹੇ ਆ। ਮੈਂ ਆਪਣੇ ਵੱਲੋਂ ਸਭ ਨੂੰ ਇੱਕੋ ਇੱਕ ਕਹਿਣੀ ਅਪੀਲ ਕਰਨੀ ਚਾਹੁੰਦਾ ਕਿ ਉਹਨਾਂ ਦੇ ਜਿਹੜੇ ਜੋ ਇੰਨਾ ਸੰਘਰਸ਼ ਕੀਤਾ ਹੈ, ਉਹਦੇ 'ਤੇ ਸਾਨੂੰ ਚੱਲਣਾ ਚਾਹੀਦਾ ਹੈ। ਪਿਛਲੇ ਕੁਝ ਸਮੇਂ ਤੋਂ ਸਾਡੇ ਸੰਵਿਧਾਨ ਨੂੰ ਵੀ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਮੈਂ ਬੀਇੰਗ ਐਡਵੋਕੇਟ ਇਹ ਕਹਿ ਕੇ ਜਾ ਰਿਹਾ, ਜਿੱਥੇ ਵੀ ਕਾਨੂੰਨੀ ਲੜਾਈ ਲੜਨੀ ਪਈ, ਮੈਂ ਅੱਗੇ ਹੋ ਕੇ ਲੜਾਂਗਾ ਜੀ। ਬਹੁਤ ਬਹੁਤ ਧੰਨਵਾਦ।